ਮੀਡੀਆ ਦੇ ਸਾਰੇ ਲੋਕ ਬੜੇ ਚਰਚਾ ਕਰਦੇ ਸੋ ਕਿ ਜੀ ਸਮਝੌਤਾ ਹੋ ਗਿਆ, 8-5 ਹੋ ਗਿਆ, 7-6 ਹੋ ਗਿਆ, ਕੈਂਡੀਡੇਟ ਵੀ ਤੁਸੀਂ ਐਲਾਨ ਤੇ। ਸੁਖਬੀਰ ਜੀ ਨੇ ਇਹ ਗੱਲ ਸਪਸ਼ਟ ਕੀਤੀ ਔਰ ਕੋਰ ਕਮੇਟੀ ਨੇ ਕਿ ਸਾਡੇ ਲਈ ਗਠਬੰਧਨ ਜਾਂ ਗਠਬੰਧਨ ਦੇ ਨਾਲ ਰਲ ਕੇ ਸਰਕਾਰ ਬਣਾਉਣਾ ਜ਼ਰੂਰੀ ਨਹੀਂ, ਪੰਜਾਬ, ਪੰਜਾਬੀ, ਪੰਜਾਬੀਅਤ ਜਿੱਤਣੀ ਚਾਹੀਦੀ। ਔਰ ਇਹੀ ਕਾਰਨ ਸੀ ਭਾਜਪਾ ਦੀ ਸਰਕਾਰ ਨੇ, ਚਾਹੇ ਉਹ ਕੇਂਦਰ ਹੈ ਚਾਹੇ ਉਹ ਹਰਿਆਣੇ ਦੀ ਹੈ, ਜੋ ਸ਼ੁਭਕਰਨ ਨਾਲ ਕੀਤਾ ਜਾਂ ਜੋ ਪ੍ਰੀਤਪਾਲ ਨਾਲ ਕੀਤਾ ਜਾਂ 15 ਤੋਂ ਵੱਧ ਕਿਸਾਨਾਂ ਦੀ ਡੈਥ ਹੋ ਗਈ ਹੈ, ਅਸੀਂ ਉਹਨਾਂ ਨਾਲ ਖਲੋਤੇ। ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾ ਰਹੇ, ਅਸੀਂ ਉਹਨਾਂ ਨਾਲ ਖਲੋਤੇ। ਜੇ ਉਹ ਡਿਫਾਲਟਰ ਬਾਬੇ ਨੂੰ, ਰਾਮ ਰਹੀਮ ਨੂੰ ਇੱਕ ਵਾਰੀ ਨਹੀਂ 10-10 ਵਾਰੀ ਭਾਜਪਾ ਪਰੋਲ ਦਵਾ ਸਕਦੀ ਹੈ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਦੋਹਰਾ ਮਾਪਦੰਡ ਪੰਜਾਬੀਆਂ ਵਾਸਤੇ ਅਪਣਾਇਆ ਜਾ ਰਿਹਾ, ਉਹਦੇ ਵਿਰੋਧ 'ਚ ਅਸੀਂ ਭਾਜਪਾ ਦੇ ਉਸ ਗੱਠਜੋੜ ਦਾ ਵਿਰੋਧ ਕੀਤਾ।
ਲੋਕ ਸਭਾ ਚੋਣਾਂ ਦੇ ਸ਼ੰਖਨਾਦ ਤੋਂ ਪਹਿਲਾਂ ਸਿਆਸੀ ਬਾਜ਼ਾਰ ਦੇ ਵਿੱਚ ਕਿਆਸ ਅਰਾਈਆਂ ਤੇ ਚਰਚੇ ਸਨ ਕਿ ਇਸ ਵਾਰ ਵੀ ਖੇਤਰੀ ਪਾਰਟੀ ਸ਼੍ਰੋਮਣੀ akali dal ਨੈਸ਼ਨਲ ਪਾਰਟੀ ਭਾਜਪਾ ਨਾਲ ਮਿਲ ਕੇ ਚੋਣਾਂ ਲੜੇਗੀ, ਯਾਨੀ ਚੋਣਾਂ ਤੱਕ ਅਕਾਲੀ ਭਾਜਪਾ ਗੱਠਜੋੜ ਹੋ ਜਾਵੇਗਾ। ਲੇਕਿਨ ਇਹ ਗੱਲ ਸਿਰੇ ਨਹੀਂ ਚੜ੍ਹੀ। ਇਸ ਦੀ ਵਜ੍ਹਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ। ਬੰਦੀ ਸਿੰਘਾਂ ਦੀ ਰਿਹਾਈ, ਕਿਸਾਨ ਤੇ ਪੰਜਾਬ ਦੇ ਅਹਿਮ ਮਸਲਿਆਂ ਤੇ ਅਕਾਲੀ ਦਲ ਨੇ ਸਟੈਂਡ ਲਿਆ ਤੇ ਭਾਜਪਾ ਅੱਗੇ ਵਿਰੋਧ ਕੀਤਾ। ਨਤੀਜਤਨ ਅਕਾਲੀ ਭਾਜਪਾ ਇਕੱਠੇ ਨਹੀਂ ਹੋਏ। ਇਹ ਕਹਿਣਾ ਹੈ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦਾ, ਜਿਨ੍ਹਾਂ ਮੀਡੀਆ ਸਾਹਮਣੇ ਇੱਕ ਵਾਰ ਫਿਰ ਦੁਹਰਾਇਆ ਕਿ ਅਕਾਲੀ ਦਲ ਦੇ ਲਈ ਪੰਜਾਬ, ਪੰਜਾਬੀ, ਪੰਜਾਬੀਅਤ ਤੇ ਪੰਜਾਬ ਦੇ ਮੁੱਦੇ ਅਹਿਮ ਨੇ, ਗੱਠਜੋੜ ਨਹੀਂ।
ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਕਿਸਾਨੀ ਬਿੱਲ ਪਾਰਲੀਮੈਂਟ 'ਚ ਪੇਸ਼ ਹੋਏ ਸਨ, ਸ਼ਾਇਦ ਇਤਿਹਾਸ 'ਚ ਪਹਿਲਾ ਕੋਈ ਮਿਨਿਸਟਰ ਹੋਣਾ ਜਿਹਨੇ ਫਲੋਰ ਆਫ the house ਅਸਤੀਫਾ ਦੇ ਕੇ, ਆਪ ਦੀ ਉਸ ਵੇਲੇ ਦੀ ਸਰਕਾਰ 'ਚੋਂ ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ 'ਚ ਖਲੋ ਕੇ ਉਹਨਾਂ ਬਿੱਲਾਂ ਦਾ ਵਿਰੋਧ ਕੀਤਾ, ਉਹਨਾਂ ਬਿੱਲਾਂ ਦੇ ਉਲਟ ਵੋਟ ਪਾਈ। ਔਰ ਉਸ ਸਮੇਂ ਤੋਂ ਲੈ ਕੇ ਅੱਜ ਵੀ ਤੁਸੀਂ ਮੀਡੀਆ ਦੇ ਸਾਰੇ ਲੋਕ ਬੜੇ ਚਰਚਾ ਕਰਦੇ ਸੋ ਕਿ ਜੀ ਸਮਝੌਤਾ ਹੋ ਗਿਆ, 8-5 ਹੋ ਗਿਆ, 7-6 ਹੋ ਗਿਆ, ਕੈਂਡੀਡੇਟ ਵੀ ਤੁਸੀਂ ਐਲਾਨ ਤੇ। ਮਗਰ ਤੁਸੀਂ ਵੇਖਿਆ ਕਿ ਸੁਖਬੀਰ ਜੀ ਨੇ ਇਹ ਗੱਲ ਸਪਸ਼ਟ ਕੀਤੀ ਔਰ ਕੋਰ ਕਮੇਟੀ ਨੇ ਕਿ ਸਾਡੇ ਲਈ ਗਠਬੰਧਨ ਜਾਂ ਗਠਬੰਧਨ ਦੇ ਨਾਲ ਰਲ ਕੇ ਸਰਕਾਰ ਬਣਾਉਣਾ ਜ਼ਰੂਰੀ ਨਹੀਂ, ਪੰਜਾਬ, ਪੰਜਾਬੀ, ਪੰਜਾਬੀਅਤ ਜਿੱਤਣੀ ਚਾਹੀਦੀ। ਔਰ ਇਹੀ ਕਾਰਨ ਸੀ ਜੋ ਕਿਸਾਨਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਔਰ ਜੋ ਕਿਸਾਨਾਂ ਨਾਲ ਭਾਜਪਾ ਦੀ ਸਰਕਾਰ ਨੇ, ਚਾਹੇ ਉਹ ਕੇਂਦਰ ਹੈ ਚਾਹੇ ਉਹ ਹਰਿਆਣੇ ਦੀ ਹੈ, ਜੋ ਸ਼ੁਭਕਰਨ ਨਾਲ ਕੀਤਾ ਜਾਂ ਜੋ ਪ੍ਰੀਤਪਾਲ ਨਾਲ ਕੀਤਾ ਜਾਂ 15 ਤੋਂ ਵੱਧ ਕਿਸਾਨਾਂ ਦੀ ਡੈਥ ਹੋ ਗਈ ਹੈ, ਅਸੀਂ ਉਹਨਾਂ ਨਾਲ ਖਲੋਤੇ। ਜਿਹੜੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾ ਰਹੇ, ਅਸੀਂ ਉਹਨਾਂ ਨਾਲ ਖਲੋਤੇ। ਜੇ ਉਹ ਡਿਫਾਲਟਰ ਬਾਬੇ ਨੂੰ, ਰਾਮ ਰਹੀਮ ਨੂੰ ਇੱਕ ਵਾਰੀ ਨਹੀਂ 10-10 ਵਾਰੀ ਭਾਜਪਾ ਪਰੋਲ ਦਵਾ ਸਕਦੀ ਹੈ, ਤੇ ਜਿਨ੍ਹਾਂ ਨੇ 84 ਤੇ ਜਿਹੜਾ ਅਟੈਕ ਹੋਇਆ ਸੀ ਸ੍ਰੀ ਦਰਬਾਰ ਸਾਹਿਬ, ਉਸ ਦੇ ਵਜੋਂ ਕਾਂਗਰਸ ਦੇ ਖਿਲਾਫ ਕੋਈ ਕਦਮ ਚੁੱਕਿਆ, ਉਹਨਾਂ ਦੀ ਭਾਵਨਾਵਾਂ ਆਹਤ ਸਨ ਔਰ ਉਹਨਾਂ ਨੂੰ ਅੱਜ 28-28 ਸਾਲ ਹੋ ਗਏ ਫਾਂਸੀ ਦੇ ਤਖਤਿਆਂ ਤੇ, ਉਹਨਾਂ ਨੂੰ ਤੁਸੀਂ ਛੱਡਦੇ ਨਹੀਂ, ਪਰੋਲ ਮਿਲਦੀ ਨਹੀਂ। ਬਿਲਕਿਸ ਬਾਨੂ ਦੇ ਰੇਪਿਸਟ ਨੂੰ ਕਤਲ ਕਰਨ ਵਾਲਿਆਂ ਨੂੰ ਭਾਜਪਾ ਪਰੋਲ ਦਿੰਦੀ ਹੈ, ਬੰਦੀ ਸਿੰਘਾਂ ਨੂੰ ਦਿੰਦੀ ਨਹੀਂ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਦੋਹਰਾ ਮਾਪਦੰਡ ਪੰਜਾਬੀਆਂ ਵਾਸਤੇ ਅਪਣਾਇਆ ਜਾ ਰਿਹਾ, ਉਹਦੇ ਵਿਰੋਧ 'ਚ ਅਸੀਂ ਭਾਜਪਾ ਦੇ ਉਸ ਗੱਠਜੋੜ ਦਾ ਵਿਰੋਧ ਕੀਤਾ ਔਰ ਇਹ ਵੀ ਕਿਹਾ ਕਿ ਪੰਜਾਬ ਸਿਰਫ ਇਹ ਨਹੀਂ ਕਿ ਗੁਜਰਾਤ ਤੇ ਮਹਾਰਾਸ਼ਟਰਾ ਦੇਸ਼ ਨਹੀਂ ਹੈ। ਜਦੋਂ ਜੰਗ ਹੁੰਦੀ ਹੈ ਤੇ ਇੱਥੇ ਪੰਜਾਬੀ ਭਰਾ ਦੇਸ਼ ਵਾਸਤੇ ਲੜਦੇ, ਕੁਰਬਾਨੀ ਪੰਜਾਬੀ ਦਿੰਦਾ। ਔਰ ਪੰਜਾਬ ਜੇ ਸਾਰਾ ਟਰੇਡ ਪਾਕਿਸਤਾਨ ਅਫਗਾਨਿਸਤਾਨ ਦੇ ਨਾਲ ਥਰੂ ਅਡਾਨੀ ਪੋਰਟ ਜਾਂ ਹੋਰ ਪੋਰਟਾਂ 'ਚ ਹੋ ਸਕਦਾ, ਤੇ ਫਿਰ ਵਾਹਗਾ ਦਾ ਬਾਰਡਰ ਕਿਉਂ ਨਹੀਂ ਖੁੱਲ੍ਹਦਾ? ਕਿਉਂ ਪੰਜਾਬ ਨੂੰ? ਕਿਉਂਕਿ ਪੰਜਾਬ ਨੇ ਜੇ ਤਰੱਕੀ ਕਰਨੀ ਇਕਨੋਮਿਕਲੀ ਤੇ ਪੰਜਾਬ 'ਚੋਂ ਟਰੇਡ ਵਧਣਾ ਚਾਹੀਦਾ, ਕਨੈਕਟੀਵਿਟੀ ਵਧਣੀ ਚਾਹੀਦੀ, ਔਰ ਉਸ ਗੱਲ ਨੂੰ ਹਮੇਸ਼ਾ ਸੈਂਟਰ ਨੇ ਅਪੋਜ਼ ਕੀਤਾ। ਇਸ ਲਈ ਇਹ ਵੀ ਸਾਡਾ ਇੱਕ ਮੁੱਦਾ ਸੀ ਕਿ ਅਸੀਂ ਉਹਨਾਂ ਨਾਲ ਟਾਈ ਅਪ ਨਹੀਂ ਕੀਤਾ। ਸੇਮ ਵੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ 'ਚ ਉਸ ਵੇਲੇ ਭਾਜਪਾ ਦੀ MCD ਸਨ, ਉਹਨਾਂ ਨੇ ਢਾਇਆ, ਉਸ ਗੱਲ ਦੇ ਵਿਰੋਧ 'ਚ ਵੀ ਅਸੀਂ ਕਿਹਾ ਕਿ ਪਹਿਲਾਂ ਇਹ ਮਸਲੇ ਐਡਰੈਸ ਕਰੋ। ਇਸ ਲਈ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ, ਅਸੀਂ ਠੋਕ ਕੇ ਤੁਹਾਡੇ ਨਾਲ ਖਲੋਤੇ ਹਾਂ।